ਭਾਈ ਸੈਦ ਖਾਂ ਪਠਾਣ, ਜੋ ਪੀਰ ਬੁੱਧੂ ਸ਼ਾਹ ਉਹਨਾਂ ਦਾ ਰਿਸ਼ਤੇਦਾਰ ਸੀ। ਪੀਰ ਬੁੱਧੂ ਸ਼ਾਹ ਇਹਨਾਂ ਦੀ ਬੇਗਮ ਨਸੀਰਾ ਬੇਗਮ ਹੋਈ ਹੈ। ਨਸੀਰਾ ਬੇਗਮ ਦਾ ਭਰਾ ਸੀ ਸੈਦ ਖਾਂ। ਇੱਕ ਲੱਖ ਫੌਜ ਲੈ ਕਰਕੇ ਦਿੱਲੀ ਤੋਂ ਤੁਰਿਆ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਾ ਫੜਨ ਵਾਸਤੇ ਜਾਂ ਮਾਰਨ ਵਾਸਤੇ। ਤਾਂ ਉਸ ਸਮੇਂ ਸਾਧ ਸੰਗਤ ਜਦੋਂ ਰਸਤੇ ਵਿੱਚ ਸਢੌਰੇ ਨਗਰ ਪਹੁੰਚਿਆ, ਸੋਚਿਆ ਵੀ ਜਾਂਦਾ ਜਾਂਦਾ ਆਪਣੀ ਭੈਣ ਨੂੰ ਮਿਲ ਜਾਵਾਂ, ਇੱਕ ਭੈਣ ਤੋਂ ਅਸੀਸ ਲੈ ਜਾਵਾਂ, ਵੀ ਮੈਂ ਇਹ ਜਿਹੜਾ ਕੰਮ ਕਰਨ ਚੱਲਿਆ ਇਹ ਪੂਰਾ ਕਰਕੇ ਆਵਾਂ। ਪਰ ਜਦੋਂ ਇਸ ਦੀ ਭੈਣ ਨੂੰ ਪਤਾ ਲੱਗਿਆ ਕਿ ਇਹ ਤਾਂ ਕਲਗੀਧਰ ਸਤਿਗੁਰੂ ਮਹਾਰਾਜ ਜੀ ਨੂੰ ਫੜਨ ਵਾਸਤੇ ਚੱਲਿਆ ਹੈ, ਤਾਂ ਉਸ ਸਮੇਂ ਸਮਝਾਇਆ, ਵੀਰਾ ਉਹ ਸਤਿਗੁਰੂ ਮਹਾਰਾਜ ਜੀ ਤਾਂ ਦਾਤੇ ਹਨ, ਲੋਕ ਪਰਲੋਕ ਦੇ ਰੱਖਿਅਕ ਹਨ, ਉਹ ਸਾਰੇ ਬ੍ਰਹਮੰਡਾਂ ਖੰਡਾਂ ਦੇ ਮਾਲਕ ਨੇ, ਤੂੰ ਉਹਨਾਂ ਨੂੰ ਕਿਵੇਂ ਫੜੇਂਗਾ? ਇਹ ਗਲਤੀ ਨਾ ਕਰੀ। ਕਈ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਦੀਆਂ ਵਡਿਆਈਆਂ ਕੀਤੀਆਂ। ਇਹਦੇ ਮਨ ਵਿੱਚ ਵੀ ਸ਼ਰਧਾ ਪੈਦਾ ਹੋ ਗਈ ਵੀ ਇਹ ਸੱਚੀ ਗੱਲ ਹੈ, ਸਤਿਗੁਰੂ ਮਹਾਰਾਜ ਜੀ ਬਾਰੇ ਕੋਈ ਐਸਾ ਸੁਣਿਆ ਤਾਂ ਨਹੀਂ, ਉਹ ਤਾਂ ਗਰੀਬਾਂ ਦੀ ਮਦਦ ਕਰਦੇ ਨੇ, ਰੱਖਿਆ ਕਰਦੇ ਨੇ, ਉਹ ਸਾਰਿਆਂ ਦਾ ਭਲਾ ਕਰਦੇ ਨੇ, ਸਹਾਇਤਾ ਕਰਦੇ ਨੇ। ਗੁਰੂ ਨਾਨਕ ਦੇ ਘਰ ਦੀ ਵਡਿਆਈ ਬੜੀ ਉੱਚੀ ਹੈ। ਤਾਂ ਉਸ ਸਮੇਂ ਮਨ ਵਿੱਚ ਭੈ ਵੀ ਪੈਦਾ ਹੋ ਗਿਆ, ਸ਼ਰਧਾ ਵੀ ਬਣ ਗਈ ਤੇ ਫਿਰ ਆਪਣੀ ਭੈਣ ਨੂੰ ਕਿਹਾ ਕਿ ਮੇਰੇ ਨਾਲ ਇੰਨੀ ਸੈਨਾ, ਇੰਨੇ ਸੈਨਾ ਦੇ ਵਿੱਚ ਮੇਰਾ ਨਾਮ ਵੀ ਹੈ, ਸਾਰੇ ਮੇਰਾ ਸਤਿਕਾਰ ਕਰਦੇ ਨੇ, ਤੇ ਜੇ ਮੈਂ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕਰ ਦਿੱਤੀ, ਗੁਰੂ ਮਹਾਰਾਜ ਜੀ ਨੂੰ ਫੜਿਆ ਨਾ, ਤਾਂ ਸਾਰਿਆਂ ਵਿੱਚ ਮੇਰਾ ਨਾਮ ਬਦਨਾਮ ਹੋ ਜਾਏਗਾ। ਇਹ ਕਹਿਣ ਲੱਗਿਆ ਕਿ ਗੁਰੂ ਜੇ ਇੰਨਾ ਕਰਾਮਾਤੀ ਹੈ ਨਾ, ਤੇ ਮੇਰੇ ਤੇ ਐਸੀ ਕਿਰਪਾ ਕਰੀ, ਬਸ ਮੈਨੂੰ ਦੇਖਦਿਆਂ ਹੀ ਨਿਹਾਲ ਕਰ ਦਵੇ। ਤਾਂ ਇਸ ਤਰ੍ਹਾਂ ਆਪਣੀ ਭੈਣ ਨੂੰ ਕਹਿ ਕਰਕੇ ਤੁਰ ਪਿਆ ਸਾਧ ਸੰਗਤ ਸ੍ਰੀ ਅਨੰਦਪੁਰ ਸਾਹਿਬ ਦੇ ਰਸਤੇ ਤੇ। ਇਧਰੋਂ ਨਸੀਰਾ ਬੇਗਮ ਨੇ ਵੀ ਸਤਿਗੁਰੂ ਕਲਗੀਧਰ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜਿਹੜਾ ਮੇਰਾ ਭਰਾ ਹੈ ਇਹ ਭੁੱਲਿਆ ਹੋਇਆ ਹੈ, ਇਹਨੂੰ ਆਪ ਜੀ ਦੇ ਘਰ ਦੀ ਵਡਿਆਈ ਦਾ ਨਹੀਂ ਪਤਾ। ਸਤਿਗੁਰੂ ਜੀ ਅਸੀਂ ਅਣਜਾਣ ਜੀਵ ਹਾਂ, ਔਗਣਾਂ ਨਾਲ ਭਰੇ ਹੋਏ, ਜਿਵੇਂ ਤੁਸੀਂ ਸਾਨੂੰ ਬਖਸ਼ਿਆ ਹੈ ਇਸੇ ਤਰ੍ਹਾਂ ਮੇਰੇ ਭਰਾ ਨੂੰ ਵੀ ਬਖਸ਼ ਲਿਓ।
ਤਾਂ ਉਸ ਸਮੇਂ ਸਾਧ ਸੰਗਤ ਜਦੋਂ ਅਨੰਦਪੁਰ ਸਾਹਿਬ ਦੇ ਕੋਲ ਪਹੁੰਚਿਆ, ਗੁਰੂ ਮਹਾਰਾਜ ਨੂੰ ਪਤਾ ਲੱਗਿਆ। ਸਤਿਗੁਰੂ ਮਹਾਰਾਜ ਜੀ ਸਿੰਘਾਂ ਦੇ ਸਮੇਤ ਨੀਲੇ ਘੋੜੇ ਤੇ ਅਸਵਾਰ ਹੋ ਕੇ ਸਨੱਧਬੱਧ ਹੋ ਕੇ ਸ਼ਾਸਤਰ ਪਹਿਨ ਕਰਕੇ ਬਾਹਰ ਆਏ ਔਰ ਮਹਾਰਾਜ ਜੀ ਨੇ ਬਚਨ ਕੀਤਾ, ਸੈਦ ਖਾਂ ਤੂੰ ਤੀਰ ਚਲਾ। ਜਦੋਂ ਸਤਿਗੁਰਾਂ ਦਾ ਇਹ ਬਚਨ ਇਹਦੇ ਕੰਨੀ ਪਿਆ ਨਾ, ਅੰਮ੍ਰਿਤ ਨਿਗਾਹ ਸਤਿਗੁਰੂ ਮਹਾਰਾਜ ਦ੍ਰਿਸ਼ਟੀ ਇਹਦੇ ਤੇ ਪਈ ਤੇ ਸਾਧ ਸੰਗਤ ਸਤਿਗੁਰਾਂ ਦੇ ਦਰਸ਼ਨ ਕਰਦਿਆਂ ਹੀ ਫਕੀਰ ਬਣ ਗਿਆ, ਸਿਪਾਹੀ ਤੋਂ ਫਕੀਰ ਬਣ ਗਿਆ। ਮਨ ਵਿੱਚ ਇੰਨਾ ਵਿਰਾਗ ਪੈਦਾ ਹੋ ਗਿਆ ਤਾਂ ਉਸੇ ਸਮੇਂ ਘੋੜੇ ਤੋਂ ਉਤਰ ਕਰਕੇ ਸਾਰੇ ਸ਼ਸਤਰ ਬਸਤਰ ਲਾਹ ਦਿੱਤੇ। ਤਾਂ ਸਤਿਗੁਰੂ ਮਹਾਰਾਜ ਜੀ ਦੇ ਕੋਲ ਆ ਕਰਕੇ ਚਰਨਾਂ ਤੇ ਆਪਣਾ ਮੱਥਾ ਰੱਖ ਦਿੱਤਾ। ਗੁਰੂ ਪਾਤਸ਼ਾਹ ਚਰਨਾਂ ਤੇ ਨਮਸਕਾਰ ਕੀਤੀ ਔਰ ਨਮਸਕਾਰ ਕਰਕੇ ਕੁਝ ਬੋਲਿਆ ਨਹੀਂ। ਉਸ ਸਮੇਂ ਸਤਿਗੁਰਾਂ ਨੂੰ ਨਮਸਕਾਰ ਕਰਕੇ ਪਟਨਾ ਸਾਹਿਬ ਵਾਲੀਆਂ ਪਹਾੜੀਆਂ ਵੱਲ ਚਲਿਆ ਗਿਆ। ਇਸ ਨੇ ਪਟਨਾ ਸਾਹਿਬ ਦੀਆਂ ਪਹਾੜੀਆਂ ਵਿੱਚ ਜਾ ਕਰਕੇ ਬਹੁਤ ਤਪ ਕੀਤਾ। ਤਾਂ ਇੱਥੇ ਸਤਿਗੁਰੂ ਮਹਾਰਾਜ ਜੀ ਇਸ ਨੂੰ ਦੁਬਾਰਾ ਫੇਰ ਮਿਲੇ ਸਨ। ਫਿਰ ਸਤਿਗੁਰੂ ਮਹਾਰਾਜ ਜੀ ਨੇ ਇਹਨੂੰ ਹਜੂਰ ਸਾਹਿਬ ਭੇਜ ਦਿੱਤਾ ਸੀ। ਉੱਥੇ ਸਤਿਗੁਰੂ ਮਹਾਰਾਜ ਜੀ ਨੇ ਇਹਦੀ ਕਲਿਆਣ ਕੀਤੀ, ਮੁਕਤੀ ਕੀਤੀ।